ਅੱਜ ਜਿਹੜਾ ਮੌਸਮ ਸੀ, ਜਦ ਸਵੇਰੇ ਉੱਠ ਕੇ ਦੇਖਿਆ ਨਾ, ਮੌਸਮ ਨੇ ਤਾਂ ਅੱਜ ਦਿਲ ਹੀ ਖੁਸ਼ ਕਰਤਾ, ਕਿਉਂਕਿ ਅੱਜ ਜਿਹੜਾ ਮੌਸਮ ਸੀਗਾ ਬਹੁਤ ਹੀ ਜ਼ਿਆਦਾ ਵਧੀਆ ਸੀਗਾ, ਕਿਉਂਕਿ ਬਾਰਿਸ਼ ਹੋ ਚੁੱਕੀ ਸੀਗੀ ਤੇ ਬਾਰਿਸ਼ ਤੋਂ ਬਾਅਦ ਦਾ ਜਿਹੜਾ ਮੌਸਮ ਹੈ ਤੁਹਾਨੂੰ ਪਤਾ ਹੀ ਹੈ ਵੀ ਠੰਡਾ ਹੋ ਜਾਂਦਾ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਜੀ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। Welcome ਆ ਜੀ ਤੁਹਾਡਾ ਮੇਰੇ YouTube channel ਤੇ K P Dhariwal ਦੇ ਵਿੱਚ। ਤੇ ਅੱਜ ਦਾ ਜਿਹੜਾ vlog ਆ ਬਹੁਤ ਟਾਈਮ ਦੇ ਬਾਅਦ ਆ ਰਿਹਾ ਵਾ, ਪਤਾ ਨਹੀਂ ਕਿੰਨੇ ਕੁ ਦਿਨ ਹੋ ਗਏ, ਦਿਨ ਹੋ ਗਏ, ਮੈਨੂੰ ਲੱਗਦਾ ਮਹੀਨਾ ਹੀ ਹੋ ਗਿਆ ਮੈਂ vlog ਪਾਇਆ ਨਹੀਂ ਸੀਗਾ। ਤਾਂ ਅੱਜ ਇੱਕ ਵੀਰੇ ਦੀ ਡਿਮਾਂਡ ਸੀਗੀ, ਕਾਫੀ ਦਿਨਾਂ ਤੋਂ ਵੀਰਾ ਕਹਿ ਰਿਹਾ ਸੀਗਾ ਕਿ ਮੈਨੂੰ vlog ਤੇ ਤੁਸੀਂ vlog ਨਹੀਂ ਬਣਾ ਰਹੇ, vlog ਬਣਾਓ, vlog ਬਣਾਓ। ਤੇ ਰਾਤੀ ਉਹਦੇ ਨਾਲ ਆਪਾਂ ਪ੍ਰੋਮਿਸ ਕੀਤਾ ਸੀ ਲਾਈਵ ਦੇ ਵਿੱਚ ਕਿ ਮੈਂ vlog ਜ਼ਰੂਰ ਬਣਾਉਂਗੀ, ਤਾਂ ਹੀ ਅੱਜ ਆਪਾਂ vlog ਬਣਾਉਣ ਲੱਗੇ। ਕੁਛ ਗਰਮੀ ਵੀ ਸੀਗੀ, ਫਿਰ ਮੈਨੂੰ ਕੁਛ ਹੁੰਦਾ ਕਿ ਘਰ ਦਾ vlog ਡੇਲੀ ਡੇਲੀ ਪਾਈ ਜਾਵਾਂ, ਤੁਸੀਂ ਕਹੋਗੇ ਦੀਦੀ ਸਾਨੂੰ ਇਹੀ ਦਿਖਾਈ ਜਾਂਦੇ ਨੇ, ਤਾਂ ਕਰਕੇ ਮੈਂ ਨਹੀਂ ਬਣਾ ਰਹੀ ਸੀਗੀ। ਹੋਰ ਸੁਣਾਓ ਜੀ, ਸਾਰੇ ਠੀਕ ਠਾਕ ਹੋ? ਇੱਧਰ ਵੀ ਆਪਾਂ ਵੀ ਚਾਹ ਰੱਖੀ ਹੋਈ ਸੀਗੀ, ਹੁਣ ਤਾਂ ਚਾਹ ਪੀਣ ਤੋਂ ਬਾਅਦ ਕਰੀਏ ਜੀ ਘਰ ਦੇ ਕੰਮ ਕਾਰ ਸਟਾਰਟ, ਕਿਉਂਕਿ ਸੰਡੇ ਸੀਗਾ, ਸੰਡੇ ਨੂੰ ਅਸੀਂ ਲੇਟ ਹੋ ਜਾਂਦੇ ਹਾਂ ਉੱਠਣ ਦੇ ਵਿੱਚ। ਬੱਚੇ ਕਹਿ ਦਿੰਦੇ ਨੇ ਮੰਮਾ ਜਲਦੀ ਤੁਸੀਂ ਆਵਾਜ਼ਾਂ ਨਾ ਮਾਰਨ ਲੱਗ ਜਾਇਆ ਕਰੋ, ਇੱਕ ਤਾਂ ਛੁੱਟੀ ਹੁੰਦੀ ਹੈ। ਬਸ ਹੁਣ ਬਣਾਉਂਦੇ ਹਾਂ ਚਾਹ ਪਾਣੀ, ਫਿਰ ਕਰਦੇ ਹਾਂ ਦੁਪਹਿਰ ਦੇ ਲੰਚ ਦੀ ਤਿਆਰੀ, ਦਾਲ ਸਬਜ਼ੀ ਕੀ ਕਰਨਾ ਵਾ। ਚਲੋ ਜੀ ਮਿਲਦੇ ਹਾਂ ਫਿਰ, ਚਾਹ ਚੂਹ ਪੀ ਪੀ ਲਈਏ। ਹੁਣ ਚੁੱਕੇ ਹਾਂ ਆਪਾਂ ਵਿਹਲੇ ਤੇ ਹੁਣ ਕਰ ਲਈਏ ਸਫਾਈ ਅਭਿਆਨ ਸ਼ੁਰੂ, ਜਿਹੜਾ ਕਿ ਬਹੁਤ ਜ਼ਰੂਰੀ ਆ ਸਫਾਈ ਕਰਨੀ, ਜਿਹੜਾ ਕਿ ਮੇਰਾ ਬਿਲਕੁਲ ਦਿਲ ਨਹੀਂ ਕਰਦਾ ਪਿਆ ਅੱਜ ਕਰਨ ਵਾਸਤੇ, ਕਿਉਂਕਿ ਦਿਲ ਕਰਦਾ ਅੱਜ ਮੌਸਮ ਠੰਡਾ ਸੁੱਤੇ ਹੀ ਰਹੋ, ਪਰ ਕੀ ਕਰੀਏ ਇਹ ਵੀ ਮਜਬੂਰੀ ਆ, ਕਰਨਾ ਹੀ ਪੈਣਾ। ਸੋ ਮਿਲਦੇ ਹਾਂ ਜੀ ਫਿਰ, ਕਰ ਲਈਏ ਸਫਾਈ ਅਭਿਆਨ ਖਤਮ ਆਪਣਾ। ਸੋ ਅੱਜ ਸੰਡੇ ਨੂੰ ਮੈਨੂੰ ਫਾਇਦਾ ਹੋ ਜਾਂਦਾ ਕਿਉਂਕਿ ਬੇਟੀਆਂ ਹੁੰਦੀਆਂ ਨੇ ਘਰ, ਥੋੜ੍ਹਾ ਮੋਟਾ ਕਰਵਾ ਦਿੰਦੀਆਂ ਨੇ। ਕਰੀਏ ਜੀ ਫਿਰ ਸਫਾਈ ਅਭਿਆਨ ਸ਼ੁਰੂ। ਹਾਂਜੀ ਵੀ ਆਪਾਂ ਘਰ ਦਾ ਸਾਰਾ ਕੰਮ ਕਾਰ ਕਰਕੇ ਹੋ ਗਏ ਹਾਂ ਹੁਣ ਵਿਹਲੇ, ਲੰਚ ਵੀ ਆਪਾਂ ਦੁਪਹਿਰ ਦਾ ਬਣਾ ਕੇ ਰੱਖ ਲਿਆ। ਵੱਜ ਚੁੱਕੇ ਨੇ ਗਿਆਰਾਂ, ਹੁਣ ਮੇਰਾ ਲਾਈਵ ਹੋਣ ਦਾ ਟਾਈਮ ਆ। ਸੋਚਿਆ ਕਿਉਂ ਨਾ ਪਹਿਲਾਂ ਥੋੜ੍ਹਾ ਜਿਹਾ ਹੁਲੀਆ ਵੀ ਸਵਾਰ ਲਈਏ ਅਸੀਂ ਆਪਣਾ, ਤੇ ਹੁਣ ਆਪਾਂ ਲਾਈਵ ਤੋਂ ਬਾਅਦ ਕੰਟੀਨਿਊ ਕਰਾਂਗੇ ਆਪਣਾ vlog। ਤੇ vlog ਨੂੰ ਸਾਰੇ ਸਪੋਰਟ ਸਾਰੇ ਜਣੇ ਕਰਿਆ ਕਰੋ। ਸੋ ਅੱਧੇ ਜਣੇ ਤੁਸੀਂ vlog ਦੇਖਦੇ ਹੋ, ਫਿਰ ਤੁਸੀਂ ਕਹਿ ਦਿੰਦੇ ਹੋ ਕਿ ਤੁਸੀਂ vlog ਨਹੀਂ ਪਾਉਂਦੇ ਹੈਗੇ। ਇਹ ਵੀ vlog ਮੈਨੂੰ ਲੱਗਦਾ ਮੈਂ ਮਹੀਨੇ ਡੇਢ ਮਹੀਨੇ ਬਾਅਦ ਹੀ ਅੱਜ ਬਣਾਉਣ ਲੱਗੀ ਹੋਈ ਹਾਂ। ਸੋ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤੇ ਲਾਈਵ ਦੇ ਵਿੱਚ ਵੀ ਸਾਰੇ ਜਣੇ ਨਾ ਵੱਧ ਤੋਂ ਵੱਧ ਜੁੜਿਆ ਕਰੋ। ਤੁਸੀਂ ਲਾਈਵ ਦੇ ਵਿੱਚ ਬਹੁਤ ਘੱਟ ਰਿਸਪੌਂਸ ਹੋਣ ਲੱਗ ਗਿਆ ਸਾਰਿਆਂ ਦਾ, ਤੋ ਸਾਰੇ ਜਣੇ ਜੁੜਿਆ ਕਰੋ। ਆਪਾਂ ਹੁਲੀਆ ਦਾ ਤਾਂ ਸਵਾਰ ਲਿਆ ਮੂੰਹ ਦਾ, ਪਰ ਜਦ ਬਾਹਰ ਆ ਕੇ ਦੇਖਿਆ ਤਾਂ ਬਾਹਰ ਹੋ ਰਹੀ ਹੈ ਜੀ ਹਲਕੀ ਫੁਲਕੀ ਬਾਰਿਸ਼। ਸੋ ਤੁਹਾਨੂੰ ਵੀ ਦਿਖਾ ਰਹੇ ਹਾਂ, ਜ਼ਿਆਦਾ ਨਹੀਂ, ਹਲਕੀ ਹਲਕੀ ਹੋ ਰਹੀ ਹੈ। ਸੋ ਵਾਹਿਗੁਰੂ ਨੇ ਤਾਂ ਕਿਰਪਾ ਕੀਤੀ ਹੋਈ ਹੈ ਸਾਡੇ, ਅੱਜ ਤੜਕੇ ਦੀ ਹੋਈ ਸਾਢੇ ਤਿੰਨ ਵਜੇ ਦੀ ਬਾਰਿਸ਼ ਹੋ ਰਹੀ ਹੈ। ਪਹਿਲਾਂ ਕੰਟੀਨਿਊ ਹੋਈ ਸੀਗੀ, ਫਿਰ ਹੁਣ ਹਲਕੀ ਹਲਕੀ ਹੋਣ ਲੱਗ ਗਈ, ਵਿੱਚ ਨੂੰ ਰੁਕ ਚੁੱਕੀ ਆ। ਸੋ ਅੱਜ ਮੌਸਮ ਵਧੀਆ ਵਾ।
ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲੀ ਹੋਈ ਆ, ਬਸ ਵਾਹਿਗੁਰੂ ਇੱਦਾਂ ਹੀ ਕਿਰਪਾ ਰੱਖੇ, ਹੁਣ ਗਰਮੀ ਨਾ ਹੀ ਪਵੇ ਤਾਂ ਵਧੀਆ ਹੀ ਆ। ਸੋ ਹੁਣ ਆਪਾਂ ਲਾਈਵ ਹੋਣ ਲੱਗੇ ਹਾਂ, ਲਾਈਵ ਦਾ ਟਾਈਮ ਆਪਣਾ ਹੋ ਚੁੱਕਿਆ। ਬਾਏ ਬਾਏ, ਹੁਣ ਤੁਹਾਨੂੰ ਅਸੀਂ ਲੰਚ ਕਰਨ ਲੱਗੇ ਹੀ ਮਿਲਾਂਗੇ। ਆਪਣਾ ਹੋ ਗਿਆ ਜੀ ਹੁਣ ਲੰਚ ਦਾ ਟਾਈਮ। ਸੋ ਬੱਚਿਆਂ ਨੂੰ ਹੁਣ ਲੰਚ ਵਗੈਰਾ ਆਪਾਂ ਕਰਵਾ ਦਈਏ। ਸਬਜ਼ੀ ਵਗੈਰਾ, ਸਬਜ਼ੀ ਵੈਸੇ ਮੈਂ ਰਾਤ ਬਣਾਈ ਸੀ, ਉਹੀ ਪਈ ਆ ਹੁਣ। ਮੈਂ ਬਣਾਈਆਂ ਸੀਗੀਆਂ ਰਾਤੀ ਆਲੂ ਵੜੀਆਂ, ਠੀਕ ਹੈ, ਉਹ ਪਈਆਂ ਨੇ। ਪ੍ਰਸ਼ਾਦੇ ਆਪਾਂ ਸਵੇਰੇ ਬਣਾ ਕੇ ਰੱਖ ਲਏ ਸੀ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਲਾਈਵ ਤੋਂ ਪਹਿਲਾਂ। ਸੋ ਹੁਣ ਆਪਾਂ ਰੋਟੀ ਰੂਟੀ ਖਾ ਲਈਏ। ਸੋ ਵਲੌਗ ਫਿਰ ਉਸ ਤੋਂ ਬਾਅਦ ਕੰਟੀਨਿਊ ਕਰਦੇ ਹਾਂ ਆਪਾਂ। ਸਾਰੇ ਜਣੇ ਵਲੌਗ ਨੂੰ ਸਪੋਰਟ ਜ਼ਰੂਰ ਕਰਿਆ ਕਰੋ। ਅੱਜ ਤਾਂ ਜੀ ਰੰਗ ਭਾਗ ਲੱਗੇ ਪਏ ਨੇ, ਗਰਮੀ ਤੋਂ ਮਿਲੀ ਅੱਜ ਰਾਹਤ। ਸੋ ਬਾਰਿਸ਼ ਹੋ ਰਹੀ ਹੈ ਕੰਟੀਨਿਊ। ਕਹਿੰਦੇ ਸੀ ਬਾਰਿਸ਼ ਨਹੀਂ ਹੋ ਰਹੀ, ਬਾਰਿਸ਼ ਨਹੀਂ ਹੋ ਰਹੀ, ਬਾਰਿਸ਼ ਅੱਜ ਸੋਹਣੀ ਹੋ ਗਈ। ਸੋ ਕਮੈਂਟਾਂ ਦੇ ਵਿੱਚ ਦੱਸਿਓ ਕਿਹੜੇ ਕਿਹੜੇ ਸ਼ਹਿਰ 'ਚ ਅੱਜ ਬਾਰਿਸ਼ ਹੋਈ ਹੈ, ਕਿਹੜੇ ਕਿਹੜੇ ਸ਼ਹਿਰ 'ਚ ਫਿਰ ਹੋ ਰਹੀ ਹੈ ਬਾਰਿਸ਼ ਅੱਜ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਾਡੇ ਤਾਂ ਵਧੀਆ ਹੋ ਰਹੀ ਹੈ ਬਾਰਿਸ਼। ਸੋ ਮੌਸਮ ਬਹੁਤ ਸੋਹਣਾ ਹੋ ਗਿਆ ਅੱਜ। ਸੋ ਐਂ ਵੀ ਕਮੈਂਟਾਂ 'ਚ ਦੱਸ ਦਿਓ ਵੀ ਕਿੰਨਾ ਕਿੰਨਾ ਦੇ ਘਰੇ ਫਿਰ ਅੱਜ ਪਕੌੜੇ ਬਣੇ ਆ ਜਾਂ ਹਲਵਾ ਬਣਿਆ ਵਾ, ਠੀਕ ਆ, ਕਿਉਂਕਿ ਆਪਾਂ ਪੰਜਾਬੀ ਆ, ਸੋ ਪੰਜਾਬੀਆਂ ਨੂੰ ਹੁੰਦਾ ਹੀ ਆ ਜੀ, ਬਾਰਿਸ਼ ਆ ਗਈ ਬਣਾ ਲਓ ਪਕੌੜੇ, ਪ੍ਰਾਹੁਣੇ ਆ ਗਏ ਬਣਾ ਲਓ ਪਕੌੜੇ। ਸੋ ਦੱਸੀ ਜਾਇਓ ਫਿਰ ਕਮੈਂਟਾਂ ਦੇ ਵਿੱਚ ਵਿੱਚ, ਠੀਕ ਹੈ। ਇਹ ਵਲੌਗ ਅੱਜ ਆਪਾਂ ਪਾ ਰਹੇ ਹਾਂ ਕਿਉਂਕਿ ਅੱਜ ਗਰਮੀ ਨਹੀਂ ਸੀਗੀ, ਨਹੀਂ ਮੈਂ ਗਰਮੀ ਕਰਕੇ ਵਲੌਗ ਬੰਦ ਕੀਤਾ ਹੋਇਆ ਸੀ, ਬਣਾਇਆ ਨਹੀਂ ਸੀਗਾ। ਤੇ ਰਾਤੀ ਕਈ ਦਿਨਾਂ ਤੋਂ ਇੱਕ ਵੀਰੇ ਦੀ ਰਿਕੁਐਸਟ ਆ ਰਹੀ ਸੀ ਕੱਦੀ, ਸੋ ਵੀਰਾ ਕਹਿੰਦਾ ਸੀ ਦੀਦੀ ਤੁਸੀਂ ਵਲੌਗ ਬਣਾਓ, ਵਲੌਗ ਬਣਾਓ, ਵਲੌਗ ਬਣਾਓ, ਤੇ ਉਹਨਾਂ ਦੀ ਡਿਮਾਂਡ ਤੇ ਹੀ ਆਪਾਂ ਵਲੌਗ ਬਣਾਇਆ ਅੱਜ ਇਹ, ਨਹੀਂ ਮੈਂ ਬਣਾਉਂਦੀ ਨਹੀਂ। ਸੋ ਸ਼ਾਇਦ ਉਹਨਾਂ ਨੇ, ਰੱਬ ਨੇ ਸੁਣ ਲਈ, ਬਾਰਿਸ਼ ਆ ਗਈ, ਇਸ ਕਰਕੇ ਮੌਸਮ ਠੰਡਾ ਹੋ ਗਿਆ। ਤੇ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਹੈ ਜ਼ਰੂਰ ਦੱਸਿਓ ਫਿਰ। ਆਜੋ ਜੀ ਸਾਰੇ ਜਣੇ ਲੰਚ ਕਰ ਲਓ, ਫਿਰ ਨਾ ਕਿਹੋ ਸਾਨੂੰ ਪੁੱਛਿਆ ਨਹੀਂ। ਸਾਡਾ ਲੰਚ ਅੱਜ ਕਾਫੀ ਲੇਟ ਹੋ ਚੁੱਕਿਆ ਵਾ। ਸੋ ਆਜੋ ਜੀ ਜਿਹਨੇ ਜਿਹਨੇ ਲੰਚ ਕਰਨਾ ਹੈ। ਲੰਚ ਕਰਨ ਤੋਂ ਬਾਅਦ ਫ੍ਰੀ ਹੋ ਕੇ ਮੈਂ ਆਪਣਾ ਸੂਟ ਸਟਿਚ ਕਰਨ ਲੱਗੀ ਹੋਈ ਸੀਗੀ। ਕਿ ਕਾਫੀ ਦਿਨਾਂ ਦਾ ਕੱਟਿਆ ਪਿਆ ਸੀ, ਸਲਵਾਰ ਤਾਂ ਮੈਂ ਦੋ ਦਿਨ ਪਹਿਲਾਂ ਹੀ ਸੀ ਲਈ ਸੀਗੀ। ਸੋ ਗਰਮੀ ਕਰਕੇ ਸੂਟ ਇੱਦਾਂ ਹੀ ਕਮੀਜ਼ ਪਿਆ ਸੀਗਾ। ਅੱਜ ਮੌਸਮ ਠੰਡਾ ਸੀਗਾ, ਮੈਂ ਸੋਚਿਆ ਹੁਣ ਇਹਨੂੰ ਵੀ ਕੰਪਲੀਟ ਕਰ ਲਵਾਂ, ਤਾਂ ਬਸ ਥੋੜ੍ਹਾ ਜਿਹਾ ਹੀ ਰਹਿ ਗਿਆ ਸੀਗਾ, ਵੈਸੇ ਤਾਂ ਠੀਕ ਹੋ ਗਿਆ। ਜਦ ਆਪਾਂ ਕਿਸੇ ਨਾ ਲੈਸ ਵਗੈਰਾ ਲਾਉਣੇ ਹੁੰਦੇ ਫਿਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ, ਇਸ ਕਰਕੇ ਮੈਨੂੰ ਲੱਗ ਗਿਆ ਟਾਈਮ। ਹੋਰ ਸੁਣਾਓ ਜੀ, ਪੈ ਗਈ ਬਾਰਿਸ਼? ਸਾਡੇ ਤਾਂ ਹਲੇ ਤੱਕ ਨਹੀਂ ਰੁਕੀ ਜੀ ਬਾਰਿਸ਼, ਕੰਟੀਨਿਊ ਪੈ ਰਹੀ ਹੈ, ਕਿੰਨਾ ਟਾਈਮ ਹੋ ਗਿਆ ਵਾ। ਚਾਹ ਪੀ ਲਓ ਜੀ। ਹਾਂਜੀ ਗਾਇਸ, ਚਾਹ ਪੀ ਲਓ, ਸੌਰੀ ਚਾਹ ਪੀ ਲਓ ਤੇ ਮਿੱਠੀਆਂ ਮੱਠੀਆਂ ਤੇ ਸ਼ੱਕਰਪਾਰੇ ਖਾ ਲਓ। ਅੱਜ ਇਹ ਮੇਰੇ ਬਣਾਏ ਨੇ ਸਾਸੂ ਮਾਂ ਨੇ, ਠੀਕ ਹੈ। ਚਾਹ ਮੈਂ ਬਣਾਈ ਹੈ, ਮਤਲਬ ਮੈਂ ਨਹੀਂ ਬਣਾਈ, ਮੇਰੀ ਬੇਟੀ ਨੇ ਬਣਾਈ ਹੈ। ਸੋ ਤੁਹਾਡੀ ਸਾਰਿਆਂ ਦੀ ਡਿਮਾਂਡ ਸੀ ਦੀਦੀ ਬਣਾਓ ਕੁਛ, ਅਸੀਂ ਖਾਣਾ ਵਾ, ਮੀਂਹ ਪੈਂਦਾ। ਸੋ ਆ ਲਓ ਜੀ, ਸਾਰੇ ਜਣੇ ਖਾ ਸਕਦੇ ਹੋ ਚਾਹ ਤੇ ਮਿੱਠੀਆਂ ਮੱਠੀਆਂ ਤੇ ਮਿੱਠੇ ਸ਼ੱਕਰਪਾਰੇ ਤੇ ਗੁਲਗੁਲੇ। ਸੋ ਫੇਰ ਨਾ ਕਿ ਉਹ ਸਾਨੂੰ ਪੁੱਛਿਆ ਨਹੀਂ। Bye bye.
ਸੀ ਅੱਜ ਕੋਠੇ ਤੇ ਬਹੁਤ ਦਿਨਾਂ ਬਾਅਦ, ਉਹ ਵੀ ਮੌਸਮ ਅੱਜ ਵਧੀਆ ਸੀਗਾ ਤਾਂ ਛੱਤ ਪਰ ਆ ਗਏ। ਠੰਡਾ ਠੰਡਾ ਹੋਇਆ ਹੋਇਆ ਮੌਸਮ, ਬੱਦਲ ਸਾਰੇ ਪਾਸੇ। ਅੱਜ ਮੈਨੂੰ ਲੱਗਦਾ ਪੂਰੇ ਪੰਜਾਬ 'ਚ ਬਾਰਿਸ਼ ਹੋਈ ਹੋਣੀ ਹੈ। ਕਿੱਥੇ ਕਿੱਥੇ ਬਾਰਿਸ਼ ਹੋਈ ਜ਼ਰੂਰ ਦੱਸੋ ਸਾਨੂੰ। ਦੇਖੋ ਜੀ ਸਾਡੀ ਛੱਤ ਦਾ ਵੀ, ਵੈਸੇ ਮੈਂ ਪਹਿਲਾਂ ਵੀ ਇੱਕ vlog ਦੇ ਵਿੱਚੋਂ ਕੀਤਾ ਹੋਇਆ ਵਾ। ਖੇਤਾਂ 'ਚ ਅੱਜ ਪਾਣੀਓ ਪਾਣੀ ਹੋਇਆ ਪਿਆ ਸਾਰੇ ਕਿਤੇ। ਬਾਰਿਸ਼ ਮਤਲਬ ਕਿ ਹੋ ਲਈ, ਸੋਹਣੀ ਹੋ ਗਈ ਜਾਣੀ ਕਿ ਬਾਰਿਸ਼।
ਸੋਹਣੀ ਨੀ, ਬਹੁਤ
ਵਾਹ, ਸੋਹਣੀ ਨਹੀਂ, ਬਹੁਤ ਸੋਹਣੀ ਹੋ ਗਈ ਸੱਚੀ। ਉਹ ਪਾਣੀ ਦੇਖੋ, ਵਿਚਾਰੇ ਇਦਾਂ ਹੀ ਚਰੀ ਵੱਢ ਕੇ ਲੈ ਕੇ ਗਏ ਨੇ ਹੁਣ ਖੜੇ ਪਾਣੀ ਦੇ ਵਿੱਚ। ਦੇਖੋ ਭਾਈ, ਮੈਨੂੰ ਦੱਸ ਦਿਓ ਅੱਜ ਬਾਰਿਸ਼ ਕਿੱਥੇ ਕਿੱਥੇ ਆਈ ਹੈ। ਅੱਜ ਦਾ vlog ਆਪਣਾ ਬਸ ਹੁਣ ਆਪਾਂ ਦੇਖਿਆ ਕਰਾਂਗੇ, ਕੰਟੀਨਿਊ ਕਰਿਆ ਕਰਾਂਗੇ।
ਹੋ ਗਏ।
ਕਿੱਥੇ
ਚੰਦ ਵੀ ਨਹੀਂ ਹੈਗਾ।
ਪਲੇਨ ਹੋਣਾ ਵਾ ਗਾਈ,
ਪਲੇਨ ਇੱਕ ਜਗ੍ਹਾ ਹੀ ਖੜਾ।
ਜੇ ਕਿਸੇ ਨੂੰ ਨਜ਼ਰ ਆ ਰਿਹਾ ਆ ਵਾਈਟ ਵਾਈਟ ਇੱਕ ਜਗ੍ਹਾ ਤੇ ਹੀ ਆ, ਸੋ ਦੱਸਿਓ ਵੀ ਕਿਆ ਇਹ। ਪਲੇਨ ਵੀ ਨਹੀਂ ਲੱਗ ਰਿਹਾ, ਕੁਛ ਲਾਈਟ ਜੇ ਵਾਂਗੂ ਲੱਗ ਰਿਹਾ ਵਾ। ਜੇ ਨਜ਼ਰ ਆ ਰਿਹਾ ਤਾਂ ਜ਼ਰੂਰ ਦੱਸਿਓ। ਮੈਨੂੰ ਸਾਰੇ ਕਹਿੰਦੇ ਰਹਿੰਦੇ ਨਾ ਤੁਹਾਡੇ ਆਵਾਜ਼ ਆਉਂਦੀ ਹੈ ਟਰੈਕਟਰਾਂ ਦੇ ਗਾਣਿਆਂ ਦੇ। ਉਦੋਂ ਪਤਾ ਨਹੀਂ ਮੈਨੂੰ ਕੌਣ ਮਹਿਕ ਪੁੱਛ ਰਹੀ ਸੀਗੀ, ਪਤਾ ਨਹੀਂ ਕੌਣ ਸੀਗੇ।
ਪਲੇਨ ਆ, ਹੋਰ ਕਿਆ ਕਿਤੇ।
ਤੇ ਆਹ ਦੇਖ ਲਓ ਜੀ, ਸੜਕਾਂ 'ਤੇ ਸਾਰਾ ਦਿਨ ਆਵਾਜਾਈ ਰਹਿਣ ਕਰਕੇ ਖੜਕਾ ਦੜਕਾ ਹੁੰਦਾ ਰਹਿੰਦਾ ਜਦ ਟਰੈਕਟਰ ਵਗੈਰਾ ਲੰਘਦੇ ਨੇ। ਸੋ ਸਾਡੇ ਸਾਹਿਬ ਜੀ ਵੀ ਖੜ੍ਹੇ ਨੇ ਨਾਲ ਹੀ। ਅਸੀਂ ਛੱਤ 'ਤੇ ਬਹੁਤ ਦਿਨਾਂ ਦੇ ਬਾਅਦ ਆਉਂਦੇ ਹੁੰਦੇ ਹਾਂ। ਅੱਜ ਮੌਸਮ ਵਧੀਆ ਸੀਗਾ ਤਾਂ ਅੱਜ ਆ ਗਏ, ਨਹੀਂ ਅਸੀਂ ਜਲਦੀ ਜਲਦੀ ਛੱਤ 'ਤੇ ਚੜ੍ਹਦੇ ਨਹੀਂ ਕਿਉਂਕਿ ਸਾਨੂੰ ਲੋੜ ਨਹੀਂ ਪੈਂਦੀ।
ਪਲੇਨ ਆ, ਇੱਧਰ ਨੂੰ ਹੀ ਆ ਰਿਹਾ।
ਕਿੱਥੇ ਆ ਪਲੇਨ? ਮੈਨੂੰ ਤਾਂ ਨਜ਼ਰ ਨਹੀਂ ਆ ਰਿਹਾ।
ਐਡਾ ਹੋ ਤੈਨੂੰ ਪਲੇਨ ਨਹੀਂ ਨਜ਼ਰ।
ਦੱਸਿਓ ਵੀ ਸਾਡੇ ਆਲੇ ਦੁਆਲੇ ਦਾ ਵਿਊ ਤੁਹਾਨੂੰ ਸਾਰਿਆਂ ਨੂੰ ਕਿਵੇਂ ਦਾ ਲੱਗਾ। ਸਾਨੂੰ ਆਦਤ ਪਈ ਆ ਵੀ ਖੁੱਲ੍ਹੇ ਵਿੱਚ ਐਨ ਰਹਿਣ ਦੀ, ਸੋ ਤਾਂ ਹੀ ਸਾਨੂੰ ਲੱਗਦਾ ਕਿ ਸਾਡੇ ਸਾਡਾ ਇੱਧਰਲਾ ਮਾਹੌਲ ਸਾਨੂੰ ਜ਼ਿਆਦਾ ਵਧੀਆ ਲੱਗਦਾ। ਈਵਨ ਕਿ ਜੇ ਮੈਂ ਲੁਧਿਆਣੇ ਵੀ ਚੱਲ ਜਾਂਦੀ ਹਾਂ, ਉੱਥੇ ਵੀ ਜੀਅ ਨਹੀਂ ਲੱਗਦਾ ਸਾਡਾ ਜਾ ਕੇ, ਖਾਸ ਕਰਕੇ ਮੇਰਾ, ਕਿਉਂਕਿ ਆਪਾਂ ਨੂੰ ਆਦਤ ਪਈ ਐਨ ਬਿਲਕੁਲ ਖੁੱਲ੍ਹੇ ਦੇ ਵਿੱਚ ਰਹਿਣ ਦੀ। ਰਹੀ ਸੀ ਵਾਈਟ ਵਾਈਟ ਕੀ ਆ, ਉਹ ਪਲੇਨ ਹੀ ਆ। ਮੈਨੂੰ ਲੱਗਿਆ ਕੁਛ ਹੋਰ ਆ, ਉਹ ਪਲੇਨ ਹੀ ਹੈ। ਕਿਉਂਕਿ ਸਾਨੂੰ ਇੱਧਰ ਚੰਡੀਗੜ੍ਹ ਸਾਡੇ ਤੋਂ ਨੇੜੇ ਆ ਨਾ ਮੋਹਾਲੀ, ਇਸ ਕਰਕੇ ਉੱਧਰੋਂ ਚੰਡੀਗੜ੍ਹ ਮੋਹਾਲੀ ਤੋਂ ਵੀ।
ਸੋ ਅੱਜ ਦਾ vlog ਤੁਹਾਨੂੰ ਸਾਰਿਆਂ ਨੂੰ ਕਿਵੇਂ ਦਾ ਲੱਗਿਆ, ਇਹ ਮੈਨੂੰ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤਾਂ ਬਸ ਜੇ ਤੁਹਾਡਾ ਅੱਜ ਰਿਸਪੌਂਸ ਮੇਰਾ vlog ਦੇ ਵਿੱਚ ਵਧੀਆ ਹੋਊਗਾ ਤਾਂ ਮੈਂ ਇੱਕ ਦੋ ਦਿਨ ਛੱਡ ਕੇ ਜ਼ਰੂਰ vlog ਬਣਾਇਆ ਕਰੂੰਗੀ। ਜੇ ਤੁਹਾਡਾ ਰਿਸਪੌਂਸ ਕਿਸੇ ਦਾ ਨਾ ਵਧੀਆ ਹੋਇਆ, ਫਿਰ ਮੈਂ ਟਾਈਮ ਟੂ ਟਾਈਮ, ਮਤਲਬ ਕਿ ਹਫਤੇ ਬਾਅਦ vlog ਬਣਾਇਆ ਕਰੂੰਗੀ। ਸੋ ਅੱਜ ਦਾ ਜਿਹੜਾ ਆਪਣਾ vlog ਆ ਜੀ, ਉਹ ਇੰਨਾ ਕੁ ਆ, ਮਤਲਬ ਇੰਨਾ ਕੁ ਨਹੀਂ, ਇੰਨਾ ਕੁ ਤਾਂ ਹੋਊਗਾ। ਸੋ ਅੱਜ ਦਾ vlog ਦੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰਿਆ ਕਰੋ, ਤਾਂ ਜੋ ਸਾਡੀ ਵੀਡੀਓਜ਼ ਦਾ, vlog ਦਾ, ਸ਼ਾਰਟਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੋਂ ਵੱਧ ਤੋਂ ਵੱਧ ਲਾਈਵ ਦੇ ਵਿੱਚ ਜੁੜਿਆ ਕਰੋ। ਆਪਾਂ ਲਾਈਵ ਦੋ ਟਾਈਮ ਹੁੰਨੇ ਆ, ਰਾਤ ਨੂੰ ਹੁੰਨੇ ਆ ਸਾਢੇ ਨੌ ਵਜੇ ਲਾਈਵ ਤੇ ਦਿਨ ਦੇ ਵਿੱਚ ਦੋ ਢਾਈ ਦੇ ਵਿੱਚ ਵਿੱਚ ਲਾਈਵ ਹੁੰਨੇ ਆ। ਸੋ ਲਾਈਵ 'ਚ ਵੀ ਵਧੀਆ ਰਿਸਪੌਂਸ ਸਾਨੂੰ ਦਿਆ ਕਰੋ। ਸੋ ਓਕੇ ਜੀ, vlog ਆਪਾਂ ਅੱਜ ਅਪਲੋਡ ਹੁਣ ਕਰਨ ਲੱਗੇ ਹਾਂ। ਅੱਜ ਸਾਰਾ vlog, ਮਤਲਬ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਆਪਾਂ ਬਾਹਰ ਕਿਤੇ ਨਹੀਂ ਜਾਂਦੇ ਜਲਦੀ ਜਲਦੀ, ਸੋ ਘਰ ਦਾ ਹੀ vlog ਸੀਗਾ। ਸੋ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰਿਆ ਕਰੋ ਤੇ ਕਿਸੇ ਵੀ ਰੀਜ਼ਨ ਕਰਕੇ ਤੁਹਾਨੂੰ vlog ਵਧੀਆ ਲੱਗਦਾ ਤੇ vlog ਨੂੰ ਛੋਟਾ ਜਿਹਾ ਕਮੈਂਟ ਜ਼ਰੂਰ ਕਰਕੇ ਸਾਨੂੰ ਦੱਸਿਆ ਕਰੋ। ਤਾਂ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ, ਆਦਾਬ, ਮਿਲਦੇ ਹਾਂ ਹੁਣ ਨੈਕਸਟ vlog ਦੇ ਵਿੱਚ।